ਤੁਸੀਂ ਸਾਰੇ ਮੇਰੇ ਪਰਿਵਾਰ ਦੇ, ਅੱਜ ਤੱਕ ਮੈਂ ਤੁਹਾਡੇ ਨਾਲ ਖੁਸ਼ੀ ਦੀਆਂ ਵੀਡੀਓ ਸਾਂਝੀਆਂ ਕੀਤੀਆਂ। ਪਲੀਜ਼ ਮੇਰੇ ਭਰਾ ਲਈ ਅਰਦਾਸ ਕਰਿਓ ਸਾਰੇ ਜਾਣੇ। ਮੇਰਾ ਭਰਾ ਐਮਰਜੈਂਸੀ 'ਚ ਦਾਖਲ ਆ, ਠੀਕ ਹੋ ਜਾਵੇ। ਸਾਰੇ ਅਰਦਾਸ ਕਰਿਓ ਪਲੀਜ਼, ਰੱਬ ਕਿਸੇ ਦੀ ਤਾਂ ਸੁਣੂਗਾ।
deep sardarni ਦੀ ਫਲਾਈਟ ਦੇ ਵਿੱਚ ਇੱਕ ਵੀਡੀਓ ਸਾਹਮਣੇ ਆਈ ਸੀ, ਜੋ ਤੁਸੀਂ ਸਕਰੀਨ ਤੇ ਵੇਖ ਹੀ ਚੁੱਕੇ ਹੋ। ਇਸ ਵੀਡੀਓ ਨੂੰ ਦੇਖ ਕੇ ਇੰਜ ਜਾਪਦਾ ਹੈ ਕਿ ਜਿਵੇਂ deep sardarni ਨੂੰ ਉਸ ਦੇ ਬ੍ਰਦਰ ਦੀ ਡੈਥ ਬਾਰੇ ਖਬਰ ਨਾ ਦਿੱਤੀ ਗਈ ਹੋਵੇ, ਪਰ ਜਿਉਂ ਹੀ ਪਰਿਵਾਰ ਵੱਲੋਂ ਇਹ ਕਿਹਾ ਗਿਆ ਕਿ deep sardarni ਨੂੰ ਆਪਣੇ ਭਰਾ ਦਾ ਹਾਲ-ਚਾਲ ਪੁੱਛਣ ਲਈ ਇੰਡੀਆ ਆਉਣਾ ਚਾਹੀਦਾ ਹੈ ਕਿਉਂਕਿ ਉਸ ਦੀ ਸਿਹਤ ਬਹੁਤ ਜ਼ਿਆਦਾ ਵਿਗੜ ਚੁੱਕੀ ਹੈ, ਤਾਂ ਕਿਤੇ ਨਾ ਕਿਤੇ deep sardarni ਨੂੰ ਇਹ ਅਹਿਸਾਸ ਸੀ ਕਿ ਕੁਝ ਗਲਤ ਹੋ ਚੁੱਕਿਆ ਹੈ ਅਤੇ ਉਹ ਆਪਣੇ ਬ੍ਰਦਰ ਦੀ ਗੱਲ ਕਰਦੀ ਫਲਾਈਟ ਦੇ ਵਿੱਚ ਹੀ ਰੋਣ ਲੱਗ ਜਾਂਦੀ ਹੈ ਅਤੇ ਇਸ ਦੇ ਬਾਅਦ ਇਹ ਪਤਾ ਚੱਲਦਾ ਹੈ ਕਿ deep sardarni ਦਾ ਬ੍ਰਦਰ ਇਸ ਦੁਨੀਆ ਤੇ ਨਹੀਂ ਰਿਹਾ। deep sardarni ਦੇ ਕਈ ਚਾਹਣ ਵਾਲਿਆਂ ਵੱਲੋਂ ਇਹ ਤਸਵੀਰ ਅਤੇ ਪੋਸਟਾਂ ਸਾਂਝੀਆਂ ਕੀਤੀਆਂ ਗਈਆਂ, ਜਿਸ ਦੇ ਵਿੱਚ ਉਸ ਦੇ ਬ੍ਰਦਰ ਦੀਆਂ ਤਸਵੀਰਾਂ ਸਾਂਝੀਆਂ ਕਰਕੇ ਆਰ ਆਈ ਪੀ ਲਿਖਿਆ ਗਿਆ। ਇੰਨਾ ਹੀ ਨਹੀਂ, ਇਸ ਦੇ ਕੁਝ ਸਮਾਂ ਬਾਅਦ deep sardarni ਅਤੇ ਉਸ ਦੇ ਬ੍ਰਦਰ ਦੀ ਇੱਕ ਤਸਵੀਰ ਵੀ ਸੋਸ਼ਲ ਮੀਡੀਆ ਤੇ ਸਾਹਮਣੇ ਆਈ, ਜਿੱਥੇ ਉਸ ਦੇ ਬ੍ਰਦਰ ਦੇ ਸਿਹਰਾ ਬੰਨਿਆ ਹੋਇਆ ਹੈ ਅਤੇ deep sardarni ਆਪਣੇ ਬ੍ਰਦਰ ਦੇ ਗਲ ਲੱਗ ਕੇ ਰੋ ਰਹੀ ਹੈ। ਇਹ ਤਸਵੀਰ ਅੰਤਿਮ ਸੰਸਕਾਰ ਤੋਂ ਪਹਿਲਾਂ ਦੀ ਹੈ। ਇਸ ਤਸਵੀਰ ਨੂੰ ਦੇਖ deep sardarni ਦੇ ਚਾਹਣ ਵਾਲਿਆਂ ਦਾ ਹਿਰਦਾ ਵਲੂੰਧਰਿਆ ਗਿਆ, ਕਿਉਂਕਿ deep sardarni ਪਹਿਲਾਂ ਹੀ ਬਹੁਤ ਮੁਸੀਬਤਾਂ ਚੋਂ ਲੰਘੀ ਸੀ ਅਤੇ ਹੁਣ ਉਸ ਤੇ ਮਸਾਂ-ਮਸਾਂ ਸੁੱਖ ਦਾ ਟਾਈਮ ਆਇਆ ਸੀ, ਪਰ ਪਰਮਾਤਮਾ ਨੇ ਇਹ ਸਭ ਕਰਕੇ ਉਸ ਦੇ ਨਾਲ ਫਿਰ ਗਲਤ ਕਰ ਦਿੱਤਾ। ਪਰਮਾਤਮਾ deep sardarni ਨੂੰ ਇਸ ਦੁੱਖ ਦੀ ਘੜੀ ਚੋਂ ਲੰਘਣ ਦਾ ਬਲ ਬਖਸ਼ੇ।